ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਤ ਬਤੋਲੀ ਦੀ ਲੜੀ ਨੂੰ ਫੇਰ ਤੋਂ ਤੋਰਦੇ ਆਂ, ਕਰਦੇ ਆਂ ਸ਼ੁਰੂ। ਅੱਜ ਫੇਰ ਇੱਕ ਜ਼ਿਹਨ ਦੇ ਵਿੱਚ ਬਜ਼ੁਰਗਾਂ ਦੀ ਸੁਣਾਈ ਹੋਈ ਜਿਹੜੀ ਬਾਤ ਹੈ, ਉਹ ਆਈ ਹੈ। ਲੂੰਬੜ ਹੈ ਜਿਹੜਾ, ਬਹੁਤ ਚਲਾਕ ਜਾਨਵਰ ਮੰਨਿਆ ਗਿਆ। ਇਹ ਲੂੰਬੜ, ਚਲਾਕ ਲੂੰਬੜ ਤੇ ਇੱਕ ਰਾਜੇ ਦੇ ਬੇਟੇ ਦੀ ਕਹਾਣੀ ਹੈ। ਪਿਛਲੇ ਸਮਿਆਂ ਦੇ ਵਿੱਚ ਇੱਕ ਰਾਜਾ ਸੀ, ਉਹਦਾ ਇੱਕ ਬੇਟਾ ਸੀ। ਰਾਜਾ ਚਾਹੁੰਦਾ ਸੀ ਵੀ ਮੈਂ ਆਪਣੇ ਬੇਟੇ ਦਾ ਵਿਆਹ ਆਪਣੇ ਬਰਾਬਰ ਦੇ ਖਾਨਦਾਨ ਦੇ ਵਿੱਚ ਕਰਾਂ, ਪਰ ਰਾਜੇ ਦੇ ਬੇਟੇ ਨੇ ਆਪਣੇ ਸਾਥੀਆਂ ਤੋਂ ਤੇ ਕੁਝ ਹੋਰ ਆਲੇ ਦੁਆਲੇ ਤੋਂ ਉਹਨੂੰ ਪਤਾ ਲੱਗਿਆ ਵੀ ਪੂਰਬ ਵੱਲ ਇੱਕ ਰਾਜਾ ਹੈ, ਉਹਦਾ ਰਾਜ ਤਾਂ ਛੋਟਾ ਹੈ, ਪਰ ਉਹਦੀ ਲੜਕੀ ਬਹੁਤ ਸੁੰਦਰ ਹੈ। ਉਹਦੇ ਬਾਪ ਨੇ ਜਦੋਂ ਵਿਆਹ ਸੰਬੰਧੀ ਰਾਜੇ ਦੇ ਲੜਕੇ ਨਾਲ ਗੱਲ ਕੀਤੀ, ਆਪਣੇ ਬੇਟੇ ਨੂੰ ਕਹਿਣ ਲੱਗਿਆ ਵੀ ਮੈਂ ਤੇਰਾ ਵਿਆਹ ਕਰਨਾ ਆਪਾਂ। ਉਹ ਕਹਿੰਦਾ, ਪਿਤਾ ਜੀ, ਵੀ ਮੈਂ ਵਿਆਹ ਹਾਲੇ ਕਰਵਾਉਣਾ ਨਹੀਂ, ਤੇ ਜਦੋਂ ਕਰਵਾਉਣਾ ਹੈ, ਪੂਰਬ ਦਾ ਜਿਹੜਾ ਰਾਜਾ ਹੈ, ਉਹਦੀ ਬੇਟੀ ਦੇ ਨਾਲ ਕਰਵਾਊਂਗਾ। ਰਾਜਾ ਇਸ ਚੀਜ਼ ਗੱਲ ਨੂੰ ਸੁਣ ਕੇ ਬਹੁਤ ਗੁੱਸੇ ਹੋਇਆ, ਬੜਾ ਕ੍ਰੋਧ ਦੇ ਵਿੱਚ ਆ ਗਿਆ। ਉਹ ਆਪਣੇ ਬੇਟੇ ਨੂੰ ਸਮਝਾਉਣ ਲੱਗਿਆ ਵੀ ਉਹ ਬਹੁਤ ਇੱਕ ਛੋਟਾ ਰਾਜ ਹੈ, ਇੱਕ ਗਰੀਬ ਜਿਹੇ ਦੇਸ਼ ਦਾ ਉਹ ਰਾਜਾ ਹੈ, ਮੈਂ ਤੈਨੂੰ ਕਿਸੇ ਆਪਣੇ ਬਰਾਬਰ ਦੇ ਨਾਲ ਵਿਆਹੂੰਗਾ। ਸੋ ਦੋਨਾਂ ਦੇ ਵਿੱਚ ਬਹਿਸ ਹੋਈ। ਕਾਫੀ ਜੱਦੋ-ਜਹਿਦ ਤੋਂ ਬਾਅਦ ਰਾਜੇ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਬੇਟੇ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਦੋਨੇ ਆਪਸ ਵਿੱਚ ਦੀ ਜਿੱਦ ਪਏ। ਜਿੱਦ ਕੇ ਉਹ ਰਾਜੇ ਦਾ ਬੇਟਾ ਸੀ ਜੋ ਗੁੱਸੇ ਹੋ ਕੇ ਘਰੋਂ ਚਲਿਆ ਗਿਆ। ਕਹਿੰਦਾ, ਮੈਂ ਵਿਆਹ ਕਰਵਾਊਂਗਾ ਤਾਂ ਪੂਰਬ ਦਾ ਜੋ ਰਾਜਾ ਹੈ, ਉਹਦੀ ਬੇਟੀ ਦੇ ਨਾਲ ਹੀ। ਉਹ ਘਰੋਂ ਚਲਿਆ ਗਿਆ।
ਘਰੋਂ ਜਦੋਂ ਜਾਣ ਲੱਗਿਆ, ਜਾਣ ਵੇਲੇ ਉਹਨੇ ਆਪਣਾ ਕੁਝ ਜ਼ਰੂਰੀ ਸਮਾਨ ਨਾਲ ਲੈ ਲਿਆ। ਇੱਕ ਚੰਗਾ ਵਧੀਆ ਘੋੜਾ ਸੀ ਉਹਦੇ ਕੋਲੇ, ਜਿਹਦੇ ਉੱਪਰ ਅਕਸਰ ਉਹ ਸੈਰ ਵਗੈਰਾ ਕਰਿਆ ਕਰਦਾ ਸੀ, ਤੇ ਇੱਕ ਗੰਨ ਮਤਲਬ ਲੈ ਲਈ ਨਾਲ ਉਹਨੇ ਸ਼ਿਕਾਰ ਵਗੈਰਾ ਕਰਨ ਵਾਸਤੇ। ਤੇ ਉਹ ਚਲਿਆ ਜਾਂਦਾ ਹੈ। ਜਾਂਦਾ ਜਾਂਦਾ ਆਪਣੇ ਰਾਜ ਤੋਂ ਉਹ ਦੂਰ ਨਿਕਲ ਜਾਂਦਾ ਹੈ। ਬਾਹਰ ਪਹਾੜੀਆਂ ਦੇ ਵਿੱਚ ਜਾ ਕੇ ਉਹਦਾ ਮਨ ਹੁੰਦਾ ਵੀ ਮੈਂ ਕਿਸੇ ਲੋਟ ਵਿਉਂਤ ਬਣਾ ਕੇ ਪੂਰਬ ਦੇ ਰਾਜੇ ਦੇ ਨੇੜੇ ਵਗ ਜਾਂਦਾ। ਉਸ ਰਾਜ ਦੇ ਨੇੜੇ ਜਾ ਕੇ ਆਪਦਾ ਪਹਾੜੀਆਂ ਦੇ ਵਿੱਚ ਉਹਨੂੰ ਇੱਕ ਗੁਫਾ ਮਿਲਦੀ ਹੈ। ਗੁਫਾ ਦੇ ਵਿੱਚ ਉਹ ਆਪਦਾ ਨਿਵਾਸ ਕਰ ਲੈਂਦਾ ਹੈ। ਉੱਥੇ ਆਪਦੇ ਘੋੜੇ ਨੂੰ ਬੰਨ੍ਹਦਾ ਹੈ ਤੇ ਗੁਫਾ ਦੇ ਵਿੱਚ ਆਪਦਾ ਬਸੇਰਾ ਕਰ ਲੈਂਦਾ ਹੈ। ਤੇ ਉਹਨੇ ਆਸੇ-ਪਾਸਿਓਂ ਖਾਣ ਵਾਸਤੇ ਹਿਰਨ ਦਾ ਸ਼ਿਕਾਰ ਕਰ ਲੈਂਦਾ ਹੈ। ਹਿਰਨ ਮਾਰ ਕੇ ਉਹਦਾ ਗੋਸ਼ਤ ਪਕਾ ਕੇ ਉਹਨੂੰ ਖਾ ਕੇ ਗੁਜ਼ਾਰਾ ਕਰਦਾ ਹੈ। ਹੁਣ ਹਿਰਨ ਬਹੁਤ ਵੱਡਾ ਹੁੰਦਾ ਹੈ, ਇਕੱਲੇ ਦੇ ਤਾਂ ਵੱਸ ਦੀ ਗੱਲ ਨਹੀਂ ਹੈਗੀ ਖਾਣਾ ਉਹਨੂੰ। ਜਿੰਨਾ ਖਾਧਾ ਜਾਂਦਾ ਖਾ ਲੈਂਦਾ, ਬਾਕੀ ਪਹਾੜੀ ਤੋਂ ਸਾਈਡ ਤੇ ਥੱਲੇ ਸੁੱਟ ਦਿੰਦਾ, ਆਸੇ-ਪਾਸੇ ਮਾਰਦਾ ਚਲਾ ਕੇ। ਤੇ ਉੱਥੋਂ ਉਹਨੂੰ ਹੋਰ ਜਿਹੜੇ ਜਾਨਵਰ ਨੇ ਉਹ ਖਾਂਦੇ ਆ। ਇੱਕ ਦਿਨ ਲੂੰਬੜ ਨੂੰ ਭਿਣਕ ਪਈ ਵੀ ਇੱਥੇ ਵਧੀਆ ਮਰਿਆ ਮਰਾਇਆ ਆਪਾਂ ਨੂੰ ਹਿਰਨ ਮਿਲ ਜਾਂਦਾ ਖਾਣ ਨੂੰ। ਉਹ ਖਾਂਦਾ ਹੈ। ਉਹ ਖਾਣ ਉਪਰੰਤ ਐਤਨੇ ਘੁੰਮਦਾ ਘੁਮਾਉਂਦਾ ਇੱਕ ਰਿੱਛ ਆ ਜਾਂਦਾ ਹੈ। ਉਹ ਰਿੱਛ ਨੂੰ ਵੀ ਆਵਾਜ਼ ਦਿੰਦਾ ਹੈ, ਆਪਣੇ ਦਾਵਤ ਦਿੰਦਾ ਹੈ ਵੀ ਆ ਜਾ, ਬਣਿਆ ਬਣਾਇਆ ਸਭ ਕੁਝ ਮਿਲ ਗਿਆ ਆਪਾਂ ਨੂੰ। ਉਹ ਖਾਂਦਾ ਹੈ। ਐਤਨੇ ਇੱਕ ਨੇੜੇ ਗੇੜੇ ਖਾਂਦੀ ਇੱਕ ਬਿੱਲੀ ਆ ਜਾਂਦੀ ਹੈ। ਉਹ ਬਿੱਲੀ ਨੂੰ ਵੀ ਆਵਾਜ਼ ਦਿੰਦੇ ਆ ਵੀ ਆ ਜਾ, ਤੂੰ ਵੀ ਢਿੱਡ ਭਰ ਲਾ। ਫਿਰ ਉਹ ਨੇੜੇ ਤੋਂ ਕੁਝ ਹੋਰ ਜਾਨਵਰਾਂ ਨੂੰ ਸੱਦਾ ਦਿੰਦੇ ਆ।
ਵੀ ਖਾ ਲਓ। ਜਦੋਂ ਰੋਜ਼ ਇਕੱਠੇ ਹੁੰਦੇ ਨੇ, ਸਾਰਿਆਂ ਦੇ ਵਿੱਚ ਮਿੱਤਰਤਾ ਬਣ ਜਾਂਦੀ ਹੈ। ਜਿਨ੍ਹਾਂ ਬਾਜ਼ਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇੱਕ ਗਰੜ ਆ ਜਾਂਦਾ ਹੈ, ਇੱਕ ਰਿੱਛ ਹੋ ਗਿਆ ਤੇ ਇੱਕ ਲੂੰਬੜ ਹੋ ਗਿਆ, ਇੱਕ ਬਿੱਲੀ ਹੋ ਗਈ, ਸਾਰਿਆਂ ਦੀ ਜੁੰਡਲੀ ਬਣ ਜਾਂਦੀ ਹੈ। ਜਿਹੜਾ ਲੂੰਬੜ ਹੁੰਦਾ ਹੈ, ਇੱਕ ਵਿੱਚ ਬਘਿਆੜ ਹੁੰਦਾ ਹੈ। ਜਿਹੜਾ ਲੂੰਬੜ ਹੁੰਦਾ ਹੈ, ਲੂੰਬੜ ਸਾਰਿਆਂ ਨੂੰ ਕਹਿੰਦਾ ਹੈ ਵੀ ਕੀ ਤੁਹਾਨੂੰ ਪਤਾ ਹੈ ਵੀ ਇਹ ਜਿਹੜਾ ਮਾਸ ਹੈ ਕਿੱਥੋਂ ਆਉਂਦਾ ਹੈ? ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਦੱਸਿਆ ਹੀ ਤੂੰ ਹੈ। ਕਹਿੰਦਾ ਮੈਂ ਦੇਖਿਆ ਵੀ ਇੱਥੇ ਇੱਕ ਨੌਜਵਾਨ ਰਹਿ ਰਿਹਾ ਗੁਫਾ ਦੇ ਵਿੱਚ, ਉਹ ਜੋ ਹਿਰਨ ਮਾਰ ਕੇ ਜਿੰਨਾ ਮਾਸ ਉਹਨੂੰ ਲੋੜੀਂਦਾ ਹੁੰਦਾ ਰੱਖ ਲੈਂਦਾ, ਬਾਕੀ ਆਪਣੇ ਹਵਾਲੇ ਕਰ ਦਿੰਦਾ। ਉਹ ਕਹਿੰਦਾ ਵੀ ਆਪਣੇ ਵਿੱਚ ਲੜਾਈ ਨਾ ਹੋਵੇ, ਆਪਾਂ ਇੱਕ ਪ੍ਰਧਾਨ ਚੁਣ ਲਈਏ। ਲੂੰਬੜ ਨੇ ਸਾਰਿਆਂ ਨੂੰ ਦੱਸਿਆ। ਲੂੰਬੜ ਨੇ ਸਭ ਤੋਂ ਪਹਿਲਾਂ ਬਘਿਆੜ ਦਾ ਨਾਂ ਰੱਖਿਆ। ਕਹਿੰਦਾ ਵੀ ਤੂੰ ਪ੍ਰਧਾਨ ਬਣ। ਬਘਿਆੜ ਕਹਿੰਦਾ, ਨਹੀਂ ਬਈ, ਮੇਰੇ ਵੱਸ ਦੀ ਗੱਲ ਨਹੀਂ, ਮੈਂ ਨਹੀਂ ਬਣਨਾ। ਫੇਰ ਰਿੱਛ ਨੂੰ ਪੁੱਛਿਆ। ਜਦੋਂ ਸਾਰਿਆਂ ਦੇ ਵਿੱਚੋਂ ਕੋਈ ਨਾ ਮੰਨਿਆ, ਕਹਿੰਦਾ ਵੀ ਮੈਂ ਬਣਦਾ ਪ੍ਰਧਾਨ। ਲੂੰਬੜ ਨੂੰ ਉਹਨਾਂ ਨੇ ਆਪਣਾ ਨੇਤਾ ਮੰਨ ਲਿਆ। ਕਹਿੰਦਾ ਵੀ ਜਿਵੇਂ ਮੈਂ ਕਹੂੰਗਾ, ਜਿੰਨਾ ਮੈਂ ਖਾਣ ਨੂੰ ਦੇਊਂਗਾ ਓਨੇ ਲੈਣਾ, ਮੈਂ ਆਪੇ ਆਪਦੇ ਹਿਸਾਬ ਨਾਲ ਵੰਡੂੰਗਾ ਵਧੀਆ, ਵੀ ਆਪਣੀ ਵੰਡ ਨੂੰ ਲੈ ਕੇ ਆਪਣੇ ਵਿੱਚ ਲੜਾਈ ਨਾ ਹੋਵੇ। ਕਿਤੇ ਕਿਸੇ ਦਿਨ ਆਪਾਂ ਨੂੰ ਮਾਸ ਘੱਟ ਆਇਆ ਤਾਂ ਘੱਟ ਵੀ ਖਾਣਾ ਪਊਗਾ, ਜੇ ਵੱਧ ਆਇਆ ਤਾਂ ਗੱਫੇ ਖੁੱਲ੍ਹੇ ਵੀ ਮਿਲਣਗੇ। ਕੁਝ ਦਿਨ ਬੀਤੇ ਲੰਘੇ। ਲੂੰਬੜ ਕਹਿੰਦਾ ਵੀ ਆਪਾਂ ਨੂੰ ਉਸ ਨੌਜਵਾਨ ਦਾ ਧੰਨਵਾਦ ਕਰਨਾ ਚਾਹੀਦਾ ਵੀ ਜਿਹੜਾ ਆਪਾਂ ਨੂੰ ਸ਼ਿਕਾਰ ਨਹੀਂ ਕਰਨਾ ਪੈਂਦਾ, ਤਾਜ਼ਾ ਰੋਜ਼ ਗੋਸ਼ਤ ਆਪਾਂ ਨੂੰ ਖਾਣ ਨੂੰ ਮਿਲ ਜਾਂਦਾ। ਉਹ ਕਹਿੰਦਾ ਵੀ ਆਪਾਂ ਉਹਦਾ ਧੰਨਵਾਦ ਕਿਵੇਂ ਕਰੀਏ? ਉਹ ਕਹਿੰਦਾ ਵੀ ਜੋ ਇਨਸਾਨ ਹੁੰਦੇ ਨੇ, ਉਹ ਥੱਲੇ ਆਪਣਾ ਵਿਛਾਉਣਾ ਵਿਛਾ ਕੇ ਫੇਰ ਪੈਂਦੇ ਆ। ਕਹਿੰਦਾ ਇਹਦੇ ਕੋਲੇ ਕੁਝ ਨਹੀਂ ਥੱਲੇ ਪੈਣ ਵਾਸਤੇ।
ਕਹਿੰਦੇ ਫਿਰ ਕੀ ਕੀਤਾ ਜਾਵੇ? ਉਹਨੇ ਬਘਿਆੜ ਦੀ ਡਿਊਟੀ ਲਾਈ ਵੀ ਤੂੰ ਬਾਜ਼ਾਰ ਦੇ ਵਿੱਚੋਂ ਦੀ ਦੌੜ ਕੇ ਲੰਘ ਜਾਣਾ ਤੇ ਲੋਕ ਤੇਰੇ ਮਗਰ ਭੱਜਣਗੇ ਆਪਣੀਆਂ ਦੁਕਾਨਾਂ ਛੱਡ ਕੇ। ਤੇ ਰਿੱਛ ਨੂੰ ਕਿਹਾ ਵੀ ਤੂੰ ਉਦੋਂ ਇੱਕ ਵਧੀਆ ਕੋਈ ਵਿਛਾਉਣ ਵਾਸਤੇ ਉੱਥੋਂ ਕੱਪੜਾ ਚੱਕ ਲਈਂ, ਜਦੋਂ ਦੁਕਾਨਾਂ ਖਾਲੀ ਹੋਣਗੀਆਂ। ਉਸੇ ਤਰ੍ਹਾਂ ਹੀ ਹੋਇਆ। ਪਹਿਲਾਂ ਤਾਂ ਬਘਿਆੜ ਮੰਨਿਆ ਨਾ, ਕਹਿੰਦਾ ਵੀ ਨਹੀਂ, ਲੋਕ ਕਹਿੰਦਾ ਮੈਨੂੰ ਮਾਰ ਦੇਣਗੇ ਘੇਰ ਕੇ, ਤੇ ਕਹਿੰਦਾ ਵੀ ਕੁੱਤੇ ਏਡੇ ਏਡੇ ਹੁੰਦੇ ਨੇ, ਕੁੱਤੇ ਕਹਿੰਦਾ ਨੋਚ ਨੋਚ ਖਾ ਜਾਣਗੇ ਮੈਨੂੰ, ਬਾਜ਼ਾਰ 'ਚ ਜਾਊਂਗਾ ਮੈਂ। ਫਿਰ ਉਹ ਕਹਿੰਦਾ ਵੀ ਤੁਸੀਂ ਯਾਦ ਕਰੋ ਉਹ ਦਿਨ ਜਦੋਂ ਭੁੱਖ ਦੇ ਮਾਰੇ ਸ਼ਿਕਾਰ ਦੇ ਮਗਰ ਇੰਨਾ ਤੇਜ਼ ਦੌੜਦੇ ਸੀ, ਫਿਰ ਵੀ ਸ਼ਿਕਾਰ ਹੱਥ ਨਹੀਂ ਸੀ ਲੱਗਦਾ। ਤੁਹਾਨੂੰ ਬਣਿਆ ਬਣਾਇਆ ਸਭ ਕੁਝ ਮਿਲ ਜਾਂਦਾ ਹੈ, ਤੁਸੀਂ ਉਹਦਾ ਸ਼ੁਕਰਗੁਜ਼ਾਰ ਕਰਨ ਦੀ ਥਾਂ ਤੇ ਕੰਨੀ ਕਤਰਾਈ ਜਾਂਦੇ ਹੋ। ਤੇ ਉਹਨੇ ਉਹਨਾਂ ਨੂੰ ਤਿਆਰ ਕਰ ਲਿਆ। ਬਘਿਆੜ ਕਹਿੰਦਾ ਵੀ ਮੈਂ ਠੀਕ ਹੈ ਜਾਊਂਗਾ। ਬਘਿਆੜ ਭੱਜ ਕੇ ਬਾਜ਼ਾਰ ਵਿੱਚ ਦੀ ਲੰਘਿਆ, ਲੋਕ ਉਹਨੂੰ ਮਾਰਨ ਵਾਸਤੇ ਉਹਦੇ ਮਗਰ ਦੌੜੇ ਤੇ ਰਿੱਛ ਨੇ ਮਗਰੋਂ ਦੇਖ ਕੇ ਇੱਕ ਦੁਕਾਨ ਦੇ ਵਿੱਚ ਵੜਿਆ, ਵਿੱਚੋਂ ਇੱਕ ਵਧੀਆ ਚਾਦਰਾਂ ਦਾ ਮੁੱਠਾ ਥੱਲੇ ਵਿਛਾਉਣ ਵਾਸਤੇ ਉਹ ਚੱਕਿਆ ਤੇ ਭੱਜ ਲਿਆ। ਕੁਝ ਲੋਕ ਰਿੱਛ ਦੇ ਮਗਰ ਭੱਜੇ, ਕੁਝ ਬਘਿਆੜ ਦੇ ਮਗਰ ਭੱਜੇ। ਦੋਨੇ ਜੀ ਬਚਦੇ ਬਚਾਉਂਦੇ ਉਸ ਪਹਾੜੀ ਵੱਲ ਨੂੰ ਆ ਗਏ, ਲੋਕਾਂ ਤੋਂ ਖਹਿੜਾ ਛੁਡਾ ਕੇ ਦੌੜ ਕੇ ਪਹਾੜੀ ਦੇ ਕੋਲ ਆਏ। ਜਦੋਂ ਆ ਕੇ ਉਹਨਾਂ ਨੂੰ ਨੌਜਵਾਨ ਦੇ ਉਹ ਸਪੁਰਦ ਕੀਤਾ, ਨੌਜਵਾਨ ਨੂੰ ਵੀ ਪਤਾ ਲੱਗਿਆ ਵੀ ਜਾਨਵਰ, ਜਿਹੜੇ ਜੰਗਲੀ ਜਾਨਵਰ ਨੇ, ਮੇਰਾ ਮੋਹ ਕਰਨ ਲੱਗ ਗਏ। ਉਹਦਾ ਰੋਜ਼ਮਰਰਾ ਦਾ ਕੰਮ ਉਹੀ ਸੀ ਵੀ ਉਹਨੂੰ ਕੱਪੜੇ ਨੂੰ ਤਿਆਰ ਕਰਨਾ, ਵਿਛਾਉਣਾ ਤੇ ਸ਼ਿਕਾਰ ਕਰਨਾ, ਖਾਣਾ। ਤੇ ਸਕੀਮ ਹਾਲੇ ਉਹਦੇ ਕੋਈ ਆ ਨਹੀਂ ਸੀ ਰਹੀ ਦਿਮਾਗ ਦੇ ਵਿੱਚ। ਲੂੰਬੜ ਨੇ ਉਹਦੀ ਜਿਹੜੀ ਮਨੋਦਸ਼ਾ ਸੀ ਜਾਂ ਬੁੜਬੁੜਾਉਂਦੇ ਹੋਏ ਨੂੰ ਕਿਸੇ ਟਾਈਮ ਉਹਨੂੰ ਸੁਣ ਲਿਆ।
ਵੀ ਜਿਹੜੇ ਪੂਰਬ ਦੇ ਰਾਜਾ ਦੀ ਬੇਟੀ ਨੂੰ ਇਹ ਚਾਹੁੰਦਾ। ਉਹਨੇ ਜਾਨਵਰਾਂ ਨੂੰ ਇਕੱਠਾ ਕੀਤਾ, ਕਹਿੰਦਾ ਵੀ ਆਪਾਂ ਉਹਦਾ ਸ਼ੁਕਰਾਨਾ ਕਰਨਾ, ਉਹਦੇ ਵਾਸਤੇ ਇੱਕ ਤੋਹਫਾ ਲੈ ਕੇ ਆਉਣਾ। ਉਹ ਕਹਿੰਦੇ ਵੀ ਤੋਹਫਾ ਕੀ ਲਿਆਉਣਾ? ਕਹਿੰਦਾ ਵੀ ਰਾਜੇ ਦੀ ਬੇਟੀ ਨੂੰ ਲੈ ਕੇ ਆਉਣਾ। ਉਹ ਕਹਿੰਦੇ ਵੀ ਰਾਜੇ ਦੀ ਬੇਟੀ ਐਡੀ ਸੌਖੀ ਥੋੜੀ ਆ ਜੂਗੀ। ਲੂੰਬੜ ਕਹਿੰਦਾ ਵੀ ਮੈਂ ਵਿਉਂਤ ਬਣਾ ਕੇ ਦਿੰਨਾ ਤੁਹਾਨੂੰ, ਵਿਉਂਤ ਬਣਾਉਣ ਤੋਂ ਉਪਰੰਤ ਤੁਸੀਂ ਉਹਨੂੰ ਸੌਖੇ ਤਰੀਕੇ ਨਾਲ ਲਿਆਉਂਗੇ। ਉਹਨੇ ਫਿਰ ਦੱਸਿਆ, ਕਹਿੰਦਾ ਬਘਿਆੜ ਤੇ ਰਿੱਛ ਇਹ ਤਾਂ ਰਾਜੇ ਦੇ ਮਹਿਲ ਦੇ ਨੇੜੇ ਹਲ ਜੋੜਨਗੇ, ਹਲ ਜੋਤਣਗੇ, ਵਾਹਣ ਨੂੰ ਵਾਹੁਣਗੇ। ਕਹਿੰਦਾ ਰਾਜਾ ਜਦੋਂ ਆਪਣੇ ਪਰਿਵਾਰ ਨੂੰ ਦਿਖਾਊਗਾ ਵੀ ਦੇਖੋ ਮੈਥੋਂ ਮੇਰਾ ਇੰਨਾ ਦਬਦਬਾ, ਮੇਰਾ ਇੰਨਾ ਡਰ ਆ ਵੀ ਜਿਹੜੇ ਜੰਗਲੀ ਜੀਵ ਨੇ ਉਹ ਮੇਰੇ ਲਈ ਕੰਮ ਕਰ ਰਹੇ ਨੇ। ਕਹਿੰਦਾ ਜਦੋਂ ਰਾਜੇ ਦੀ ਬੇਟੀ ਬਾਹਰ ਆਊਗੀ, ਗਰੁੜ ਦੀ ਡਿਊਟੀ ਲਾਈ ਵੀ ਤੂੰ ਅਸਮਾਨ ਦੇ ਵਿੱਚ ਉੱਡਣਾ ਤੇ ਜਦੋਂ ਤੈਨੂੰ ਰਾਜੇ ਦੀ ਬੇਟੀ ਦਿਸੀ ਤੇ ਉਹਨੂੰ ਚੱਕ ਕੇ ਲੈ ਆਉਣਾ। ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ, ਜਾ ਕੇ ਬਘਿਆੜ ਨੇ ਤੇ ਰਿੱਛ ਨੇ ਹਲ ਜੋੜ ਲਏ। ਰਾਜੇ ਨੂੰ ਜਦੋਂ ਪਤਾ ਲੱਗਿਆ ਵੀ ਇੱਕ ਜਿਹੜੇ ਖੂਨੀ ਜਾਨਵਰ ਨੇ, ਹਿੰਸਕ ਜਾਨਵਰ ਨੇ, ਉਹ ਤਾਂ ਮੇਰੇ ਲਈ ਕੰਮ ਕਰ ਰਹੇ ਨੇ, ਮੇਰੇ ਖੇਤਾਂ ਦੇ ਵਿੱਚ ਹਲ ਜੋਤ ਰਹੇ ਨੇ। ਉਹ ਆਪਣੀ ਰਾਣੀ ਤੇ ਧੀ ਨੂੰ ਦਿਖਾਉਣ ਲਈ ਬਾਹਰ ਆ ਗਿਆ। ਰਾਜਾ ਰਾਣੀ ਥੋੜੇ ਅੱਗੇ ਹੋ ਗਏ ਤੇ ਜਿਹੜੇ ਰਾਜੇ ਦੀ ਬੇਟੀ ਸੀ ਉਹ ਬਰਾਂਡੇ ਦੇ ਵਿੱਚ ਖੜ ਕੇ ਦੇਖ ਰਹੀ ਹੈ। ਜੋ ਥੋੜਾ ਜਿਹਾ ਅੱਗੇ ਹੋਈ, ਗਰੜ ਦੀ ਨਿਗਾਹ ਪਈ, ਗਰੜ ਨੇ ਉਹਨੂੰ ਚੱਕਿਆ ਤੇ ਗੁਫਾ ਵੱਲ ਲੈ ਆਇਆ। ਉਹ ਜਾਨਵਰ ਸਾਰੇ ਇਕੱਠੇ ਹੋਏ, ਗੁਫਾ ਦੇ ਵਿੱਚ ਲਿਆ ਕੇ ਉਹਨੂੰ ਛੱਡਤਾ। ਤੇ ਉੱਥੇ ਜਦੋਂ ਉਹ ਨੌਜਵਾਨ ਸੀ ਜਿਹੜਾ, ਉਹ ਸ਼ਿਕਾਰ ਕਰਨ ਗਿਆ ਹੋਇਆ ਸੀ, ਜਦੋਂ ਸ਼ਿਕਾਰ ਕਰਕੇ ਵਾਪਸ ਮੁੜਿਆ, ਉਹਨੂੰ ਕਿਸੇ ਇਨਸਾਨ ਦੀ ਭਿਣਕ ਪਈ, ਚੁਕੰਨਾ ਹੋ ਗਿਆ। ਆ ਕੇ ਜਦੋਂ ਦੇਖਿਆ ਵੀ ਇੱਕ ਲੜਕੀ ਹੈ ਗੁਫਾ ਦੇ ਵਿੱਚ ਬੈਠੀ ਹੈ, ਉਹਨੂੰ ਪੁੱਛਣ ਲੱਗਿਆ ਵੀ ਤੂੰ ਕੌਣ ਹੈ? ਉਹਨੇ ਆਪਦੇ ਨਾਲ ਬੀਤੀ ਹੋਈ ਸਾਰੀ ਦਾਸਤਾਂ ਸੁਣਾਤੀ ਵੀ ਐਂ ਕਰਕੇ ਮੈਂ ਪੂਰਬ ਦੇ ਰਾਜੇ ਦੀ ਬੇਟੀ ਹਾਂ।
ਤੇ ਆਹ ਜਾਨਵਰ ਮੈਨੂੰ ਲੈ ਕੇ ਆਏ ਆ। ਉਹ ਕਹਿ ਰਹੀ ਸੀ, ਕਹਿੰਦੀ, ਤੇਰੇ ਜਾਨਵਰ ਮੈਨੂੰ ਚੱਕ ਕੇ ਲੈ ਆਏ। ਫਿਰ ਉਹਨੇ ਦੱਸਿਆ, ਕਹਿੰਦਾ ਵੀ ਇਹ ਜਾਨਵਰ ਮੇਰੇ ਨਹੀਂ, ਇੰਨਾ ਜ਼ਰੂਰ ਹੈ ਮੈਂ ਬਣਿਆ ਬਚਿਆ ਹੋਇਆ ਗੋਸ਼ਤ ਹੈ, ਥੱਲੇ ਸਿੱਟ ਲੈਣਾ, ਜਾਨਵਰ ਖਾ ਲੈਂਦੇ ਨੇ। ਉਹ ਦੋਨੇ ਚਾਈ ਚਾਈ ਰਹਿਣ ਲੱਗੇ। ਕਹਿੰਦੀ ਵੀ ਤੂੰ ਇੱਥੇ ਕਿਵੇਂ ਆਇਆ? ਕਹਿੰਦਾ ਮੈਂ ਵੀ ਤੇਰੀ ਭਾਲ ਦੇ ਵਿੱਚ ਹੀ ਇੱਥੇ ਆਇਆ, ਮੈਂ ਵੀ ਇੱਕ ਰਾਜਕੁਮਾਰ ਹਾਂ। ਤੇ ਉਸ ਤੋਂ ਉਪਰੰਤ ਦੋਨਾਂ ਦਾ ਮੇਲ ਹੋਇਆ। ਕਹਿੰਦਾ ਮੈਂ ਆਪਣੇ ਬਾਪ ਨਾਲ ਲੜ ਕੇ ਜਿੱਤ ਕੇ ਆਇਆ, ਵੀ ਮੈਂ ਪੂਰਬ ਦੇ ਰਾਜਾ ਦੀ ਜਿਹੜੀ ਬੇਟੀ ਆ ਉਹਦੇ ਨਾਲ ਵਿਆਹ ਕਰਵਾਉਣਾ। ਉਹ ਖੁਸ਼ ਹੋ ਕੇ ਦੋਨੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਉਧਰੋਂ ਜਦੋਂ ਰਾਜੇ ਨੂੰ ਪਤਾ ਲੱਗਿਆ ਵੀ ਮੇਰੀ ਲੜਕੀ ਨੂੰ ਜਾਨਵਰ ਚੱਕ ਕੇ ਲੈ ਗਏ, ਗਾਇਬ ਹੋ ਗਈ ਉਹ, ਉਹਨੇ ਢੰਡੋਰਾ ਫਿਰਾਤਾ ਬਾਜ਼ਾਰ ਦੇ ਵਿੱਚ ਵੀ ਜਿਹੜਾ ਮੇਰੀ ਲੜਕੀ ਨੂੰ ਲੈ ਕੇ ਆਊਗਾ, ਮੈਂ ਉਹਨੂੰ ਸੋਨੇ ਦੇ ਨਾਲ ਤੋਲ ਦੂੰ। ਹੁਣ ਕਿਸੇ ਨੂੰ ਕੀ ਪਤਾ ਲੱਗੇ, ਇੱਕ ਫਫੜੇ ਕੁੱਟਣੀ ਔਰਤ ਸੀ, ਉਹ ਬੁੱਢੀ ਸੀ। ਉਹ ਕਹਿੰਦੀ ਮੈਂ ਲੈ ਕੇ ਆਊਂ। ਉਹਦੇ ਮਨ ਦੇ ਵਿੱਚ ਲਾਲਚ ਆਇਆ, ਕਹਿੰਦੀ ਮੈਂ ਲੈ ਕੇ ਆਊਂ ਰਾਜੇ ਨੂੰ। ਕਹਿੰਦੀ ਰਾਜੇ ਦੇ ਜਾ ਪੇਸ਼ ਹੋਈ, ਕਹਿੰਦੀ ਮੈਂ ਲੈ ਕੇ ਆਉਣਾ। ਰਾਜੇ ਨੇ ਕੁਛ ਸੋਨਾ ਉਹਨੂੰ ਪਹਿਲਾਂ ਦਿੱਤਾ, ਕਹਿੰਦਾ ਬਾਕੀ ਤੈਨੂੰ ਕੰਮ ਹੋਣ ਤੋਂ ਬਾਅਦ। ਉਹਨੇ ਇੱਕ ਸ਼ਰਾਬ ਦੇ ਪੀਪੇ ਦੀ ਮੰਗ ਕੀਤੀ। ਰਾਜੇ ਨੇ ਸ਼ਰਾਬ ਦਾ ਪੀਪਾ ਦੇ ਦਿੱਤਾ। ਉਹ ਜਾਦੂਗਰਨੀ ਵੀ ਸੀ ਨਾਲ। ਉਹਨੇ ਇੱਕ ਸੱਪ ਲਿਆ, ਸੱਪ ਲੈ ਕੇ ਉਹਨੂੰ ਚਾਬਕ ਵਾਂਗੂ ਲਪੇਟ ਕੇ ਪੀਪੇ ਦੇ ਵਿੱਚ ਬੈਠ ਗਈ ਤੇ ਪੀਪੇ ਨੂੰ ਕਹਿੰਦੀ ਵੀ ਚੱਲ ਪਹਾੜੀਆਂ ਦੇ ਵੱਲ। ਪੀਪਾ ਉਹਨੂੰ ਲੈ ਕੇ ਪਹਾੜੀਆਂ ਦੇ ਵੱਲ ਨੂੰ ਚੱਲ ਪਿਆ। ਪਹਾੜੀਆਂ ਦੇ ਨੇੜੇ ਜਾ ਕੇ ਪੀਪੇ ਚੋਂ ਬਾਹਰ ਨਿਕਲੀ, ਸੱਪ ਨੂੰ ਤੇ ਪੀਪੇ ਦੇ ਵਿੱਚ ਰੱਖ ਕੇ ਉਹਨੂੰ ਕੱਖਾਂ ਕਾਨਿਆਂ ਦੇ ਨਾਲ ਢੱਕ ਕੇ ਉੱਥੋਂ ਉਹ ਪੈਦਲ ਚੱਲ ਪਈ। ਰਾਜੇ ਦਾ ਜੋ ਬੇਟਾ ਸੀ, ਉਹ ਸ਼ਿਕਾਰ ਖੇਡ ਕੇ ਵਾਪਸ ਆ ਰਿਹਾ। ਉਹਨੇ ਦੇਖਿਆ ਵੀ ਇੱਕ ਬੁੱਢੀ ਮਾਤਾ ਤੁਰੀ ਜਾ ਰਹੀ ਹੈ।
ਉਹ ਮਾਤਾ ਨੂੰ ਆ ਕੇ ਕਹਿੰਦਾ, "ਮਾਤਾ, ਤੈਨੂੰ ਦੇਖ ਕੇ ਖੁਸ਼ੀ ਹੋਈ।" ਉਹ ਕਹਿੰਦੀ, "ਮੈਨੂੰ ਵੀ ਤੈਨੂੰ ਦੇਖ ਕੇ ਖੁਸ਼ੀ ਹੋਈ।" ਕਹਿੰਦਾ ਵੀ ਤੂੰ ਕਿੱਥੇ ਜਾਣਾ, ਮੈਂ ਤੈਨੂੰ ਛੱਡ ਦਿੰਦਾ। ਕਹਿੰਦੀ, "ਪੁੱਤ, ਮੇਰਾ ਸਾਥ ਉੱਕ ਗਿਆ, ਜਿਹੜੇ ਮੇਰੇ ਸਾਥੀ ਸੀਗੇ ਉਹਨਾਂ ਤੋਂ ਮੈਂ ਪਿੱਛੇ ਰਹਿ ਗਈ, ਮੈਂ ਭਟਕ ਗਈ ਤੇ ਮੈਨੂੰ ਭੁੱਖ ਵੀ ਲੱਗੀ ਹੈ ਤੇ ਕੁਝ ਖਾਣਾ ਪੀਣਾ ਵੀ ਹੈ ਤੇ ਕਹਿੰਦੀ ਉੱਤੋਂ ਹਨੇਰਾ ਵੀ ਹੋ ਰਿਹਾ। ਰਾਜੇ ਦਾ ਬੇਟਾ ਕਹਿੰਦਾ ਵੀ ਚਲੋ ਕੋਈ ਨਹੀਂ, ਕੱਲ੍ਹ ਨੂੰ ਤੈਨੂੰ ਰਾਤ ਕਟਾ ਕੇ ਅੱਗੇ ਤੋਰ ਦਿਆਂਗੇ ਜਾਂ ਤੇਰੇ ਸ਼ਹਿਰ ਤੱਕ ਪਹੁੰਚਾ ਦਿਆਂਗੇ, ਤੂੰ ਅੱਜ ਸਾਡੇ ਕੋਲੇ ਰੁਕ। ਰਾਜੇ ਦਾ ਬੇਟਾ ਉਹਨੂੰ ਲੈ ਕੇ ਆਪਣੀ ਗੁਫਾ 'ਚ ਆ ਗਿਆ। ਜਿਹੜੇ ਉਹ ਰਾਜੇ ਦੀ ਬੇਟੀ ਸੀ, ਉਹ ਲੜਕੇ ਨੂੰ ਲੜਨ ਲੱਗ ਗਈ। ਕਹਿੰਦੀ ਵੀ ਤੂੰ ਇਹਨੂੰ ਕਿਉਂ ਲੈ ਕੇ ਆਇਆ? ਇਹ ਕੀ ਪਤਾ ਕੌਣ ਹੈ, ਆਪਣੇ ਨਾਲ ਠੱਗੀਆਂ ਮਾਰ ਸਕਦੀ ਹੈ, ਇਹ ਹੋ ਸਕਦਾ, ਇਹ ਹੋ ਸਕਦਾ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਇੱਕ ਬਜ਼ੁਰਗ ਔਰਤ ਹੈ, ਤੋਂ ਆਪਾਂ ਨੂੰ ਕੀ ਖਤਰਾ ਹੋ ਸਕਦਾ ਹੈ? ਅੱਜ ਦੀ ਰਾਤ ਰੁਕੂਗੀ, ਤੜਕੇ ਇਹ ਚੱਲ ਜੂਗੀ। ਉਹਨੇ ਫੱਫੜੇ ਕੁੱਟਣੀ ਜਨਾਨੀ ਔਰਤ ਨੇ ਕੀ ਕੀਤਾ ਵੀ ਗੋਸ਼ਤ ਪਕਾਇਆ ਤੇ ਉਹ ਲੜਕੀ ਦੇ ਜੋ ਕਰਨ ਵਾਲੇ ਰੋਜ਼ਮਰਰਾ ਵਾਲੇ ਕੰਮ ਸੀ, ਉਹਦੇ ਵਿੱਚ ਉਹਦਾ ਹੱਥ ਵਟਾਇਆ। ਉਹਨੂੰ ਥੋੜ੍ਹਾ ਸੌਖਾ ਲੱਗਿਆ, ਉਹਦੇ ਨਾਲ ਪੂਰੀ ਘੁਲ ਮਿਲ ਗਈ। ਤੜਕੇ ਸਵੇਰੇ ਉੱਠ ਕੇ ਜਿਹੜੀ ਰਾਜੇ ਦੀ ਬੇਟੀ ਸੀ, ਉਹ ਲੜਕੇ ਨੂੰ ਕਹਿੰਦੀ ਵੀ ਆਪਾਂ ਇਹਨੂੰ ਆਪਣੇ ਨਾਲ ਹੀ ਨਾ ਰੱਖ ਲਈਏ ਮਾਤਾ ਨੂੰ। ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਚਲੋ, ਉਹ ਭੋਜਨ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਰਾਜੇ ਦਾ ਬੇਟਾ ਸੀਗਾ ਜਿਹੜਾ, ਲੈ ਕੇ ਘੋੜਾ ਚੱਲ ਪਿਆ। ਤੇ ਜਿਹੜੀ ਬੁੱਢੀ ਸੀਗੀ ਫੱਫੜੇ ਕੁੱਟਣੀ, ਉਹਨੇ ਕੀ ਕੀਤਾ, ਉਹ ਕੁੜੀ ਨੂੰ ਕਹਿੰਦੀ ਵੀ ਚੱਲ ਆਪਾਂ ਮਾੜਾ ਜਿਹਾ ਟਹਿਲ ਕੇ ਆਈਏ। ਉਹ ਘੁੰਮਦੇ ਫਿਰਦੇ, ਟਹਿਲਦੇ ਟਹਿਲਦੇ ਆਪਣੇ ਪੀਪੇ ਵੱਲ ਉਹਨੂੰ ਲੈ ਗਈ। ਪੀਪੇ ਵੱਲ ਲੈ ਗਈ ਤੇ ਰਾਜੇ ਦੀ ਬੇਟੀ ਬੋਲੀ, ਕਹਿੰਦੀ ਵੀ ਇੱਥੇ ਕੁਝ ਪਿਆ ਲੱਗਦਾ ਹੈ। ਉਹ ਕਹਿੰਦੀ ਵੀ ਦੇਖ ਕੀ ਹੈ। ਕੱਖ ਪਾਸੇ ਕੀਤੇ। ਕਹਿੰਦੀ ਮੇਰੀ ਤਾਂ ਕਮਰ ਤੋਂ ਮੈਥੋਂ ਝੁਕਿਆ ਨਹੀਂ ਜਾਂਦਾ, ਵੀ ਤੂੰ ਹੀ ਦੇਖ ਕੀ ਹੈ। ਜੋ ਦੇਖਿਆ ਪੀਪਾ ਸੀ। ਕਹਿੰਦੀ ਖੋਲ੍ਹ ਕੇ ਦੇਖ ਇਹਦੇ 'ਚ ਕੀ ਹੈ। ਜਦੋਂ ਉਹਨੂੰ ਖੋਲ੍ਹ ਕੇ ਦੇਖਣ ਲੱਗੀ, ਉਹਨੇ ਮਾਰਿਆ ਧੱਕਾ, ਪੀਪੇ ਦੇ ਵਿੱਚ ਸਿੱਟ ਲਈ ਤੇ ਆਪ ਵੀ ਪੀਪੇ ਦੇ ਵਿੱਚ ਬਹਿ ਕੇ ਫੜਿਆ ਚਾਬਕ ਤੇ ਉਹਨੂੰ ਕਹਿੰਦੀ, ਚੱਲ ਵੀ ਪੀਪਿਆ ਰਾਜੇ ਦੇ ਸ਼ਹਿਰ।
ਪੀਪੇ ਨੂੰ ਲੈ ਕੇ ਰਾਜੇ ਦੇ ਮਹਿਲਾਂ ਦੇ ਵਿੱਚ ਆ ਗਈ। ਮਹਿਲਾਂ ਦੇ ਵਿੱਚ ਆਈ ਤੇ ਰਾਜੇ ਦੇ ਸਪੁਰਦ ਕਰਤੀ। ਉਹਨੇ ਜਦੋਂ ਰਾਜੇ ਦੀ ਬੇਟੀ ਰਾਜੇ ਦੇ ਸਪੁਰਦ ਕਰਤੀ ਤੇ ਆਪਦਾ ਬਣਦਾ ਤਣਦਾ ਮਾਣ ਤਾਣ ਸੀਗਾ ਜਿਹੜਾ ਉਹਨੇ ਲਿਆ, ਰਾਜੇ ਨੇ ਪੂਰਾ ਉਹਨੂੰ ਖੁਸ਼ਗਵਾਰ ਕਰਤਾ। ਉਧਰੋਂ ਜਦੋਂ ਜਾਨਵਰਾਂ ਨੂੰ ਪਤਾ ਲੱਗਿਆ ਵੀ ਉਹ ਫਾਫੜੇ ਕੁੱਟਣੀ ਔਰਤ ਆਪਣੇ ਰਾਜੇ ਦੇ ਨਾਲ ਧੱਕਾ ਕਰ ਗਈ, ਤਾਂ ਉਹ ਕਹਿੰਦੇ ਵੀ ਆਪਾਂ ਉਸ ਕੁੜੀ ਨੂੰ ਵਾਪਸ ਲੈ ਕੇ ਆਉਣਾ। ਬਾਕੀ ਜਾਨਵਰ ਕਹਿੰਦੇ ਵੀ ਕਿਵੇਂ ਲੈ ਕੇ ਆਵਾਂਗੇ? ਲੂੰਬੜ ਕਹਿੰਦਾ ਮੈਂ ਵਿਉਂਤ ਬਣਾ ਕੇ ਦਿੰਦਾ ਤੁਹਾਨੂੰ। ਹੁਣ ਜਿਹੜੇ ਜਾਨਵਰ ਸੀ ਉਹਨਾਂ ਦੇ ਨੇੜੇ ਰਹਿੰਦੇ ਸੀ, ਉਹਨਾਂ ਦੇ ਨਾਲ ਪਹਿਚਾਣ ਬਣੀ ਹੋਈ ਸੀ ਉਹਨਾਂ ਦੀ। ਲੂੰਬੜ ਬਿੱਲੀ ਨੂੰ ਕਹਿੰਦਾ ਵੀ ਤੂੰ ਜਾਈਂ ਮਹਿਲਾਂ ਦੇ ਵਿੱਚ, ਮਹਿਲਾਂ ਦੇ ਵਿੱਚ ਜਾ ਕੇ ਪਤਾ ਕਰ ਵੀ ਉਹ ਕਿੱਥੇ ਹੈ, ਉਹਦੇ ਤੱਕ ਸੁਨੇਹਾ ਪਹੁੰਚਾ ਤੇ ਆਪਾਂ ਉਹਨੂੰ ਲੈ ਆਵਾਂਗੇ। ਬਿੱਲੀ ਭਾਈ ਭੱਜੀ ਉੱਥੋਂ, ਡਿੱਗਦੀ ਪੈਂਦੀ ਮਹਿਲਾਂ ਦੇ ਵਿੱਚ ਜਾ ਪਹੁੰਚੀ। ਮਹਿਲਾਂ ਦੇ ਵਿੱਚ ਜਾ ਕੇ ਉਹਨੇ ਜਦੋਂ ਲੜਕੀ ਨੇ ਦੇਖਿਆ, ਰਾਜੇ ਦੀ ਬੇਟੀ ਨੇ, ਵੀ ਇਹ ਆਪਣੀ ਉਹੀ ਬਿੱਲੀ ਹੈ। ਉਹ ਕਹਿੰਦੀ ਵੀ ਤੈਨੂੰ ਅਸੀਂ ਇੱਥੋਂ ਲੈ ਕੇ ਜਾਣਾ ਹੈ। ਉਹ ਕਹਿੰਦੀ ਮੇਰਾ ਵੀ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ, ਮੈਂ ਵੀ ਜਾਣਾ ਚਾਹੁੰਦੀ ਹਾਂ। ਫਿਰ ਉਹਨੇ ਸਮਝਾਇਆ ਵੀ ਦਿਨ ਦੇ ਟਾਈਮ ਤੇ ਜਿਹੜਾ ਗੁਰੜ ਹੈ ਉਹ ਤੈਨੂੰ ਲੈ ਜੂ ਆ ਕੇ, ਵੀ ਉੱਥੇ ਬਰਾਂਡੇ ਦੇ ਵਿੱਚ ਆ ਜੀਂ ਬਾਹਰ। ਉਹਨੇ ਉਸੇ ਤਰ੍ਹਾਂ ਹੀ ਕੀਤਾ। ਉੱਥੋਂ ਉਹ ਭੱਜੀ, ਆ ਕੇ ਸੁਨੇਹਾ ਦੇਤਾ ਵੀ ਉਹ ਮਹਿਲਾਂ ਦੇ ਵਿੱਚ ਆ। ਗਰੜ ਦੀ ਡਿਊਟੀ ਲਾਈ। ਗਰੜ ਤਾਂ ਉੱਡਦਾ ਫਿਰਦਾ ਰਿਹਾ। ਜਦੋਂ ਉਹਨੂੰ ਰਾਜੇ ਦੀ ਬੇਟੀ ਦਿਸੀ ਤੇ ਉਹ ਨੀਚੇ ਉਤਰਿਆ, ਆਪਣੇ ਫੰਘ ਫੈਲਾਏ ਤੇ ਰਾਜੇ ਦੀ ਬੇਟੀ ਉੱਪਰ ਬੈਠੀ, ਉਹਨੂੰ ਲੈ ਕੇ ਉਹ ਵਾਪਸ ਆ ਗਿਆ। ਤੇ ਉਸ ਤੋਂ ਉਪਰੰਤ ਕੀ ਕੁਝ ਹੋਇਆ, ਰਾਜੇ ਨੇ ਦੁਬਾਰਾ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇਹ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਚਾਨਣਾ। ਤਦ ਤੱਕ ਲਈ ਆਪਣੇ ਵੀਰ ਨੂੰ ਦਿਓ ਇਜਾਜ਼ਤ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।